ਮਈਆ ਤੇਰੀ ਜੈ ਜੈਕਾਰ। ਇੱਧਰ ਜਾਣਾ ਆਪਾਂ ਉੱਪਰ ਹੋਰ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਨਮਸਤੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਕੱਲ ਪਹੁੰਚ ਗਏ ਸੀਗੇ ਜੀ ਸ਼੍ਰੀ ਅਨੰਦਪੁਰ ਸਾਹਿਬ ਤੇ ਅੱਜ ਤਰੀਕ ਹੈਗੀ ਆ ਜੀ 29 ਜੁਲਾਈ ਸਾਲ 2025। ਤੇ ਅੱਜ ਦਾ ਜਿਹੜਾ ਪਲਾਨ ਸੀਗਾ ਉਹ ਇਹ ਸੀਗਾ ਕਿ ਅਨੰਦਪੁਰ ਸਾਹਿਬ ਘੁੰਮਾਂਗੇ ਜੀ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਜਿਹੜੇ ਹੋਰ ਇਤਿਹਾਸਕ ਗੁਰਦੁਆਰੇ ਨੇ, ਹੋਰ ਇਤਿਹਾਸਕ ਥਾਵਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ, ਉਹ ਘੁੰਮਾਂਗੇ। ਤੇ ਪਰ ਰਵੀ ਦੇ ਪਿੰਡੋਂ ਜਿਹੜੇ ਉਹਦੇ ਦੋਸਤ ਆਏ ਹੋਏ ਸੀਗੇ ਤੇ ਉਹਨਾਂ ਨੇ ਗਾਹਾਂ ਨੈਣਾ ਦੇਵੀ ਜਾਣਾ ਸੀਗਾ ਤੇ ਉਹ ਸਾਨੂੰ ਉਹਨਾਂ ਨੇ ਜ਼ੋਰ ਪਾਇਆ ਵੀ ਤੁਸੀਂ ਸਾਡੇ ਨਾਲ ਹੀ ਚੱਲੋ ਮੋਟਰਸਾਈਕਲਾਂ ਤੇ, ਅੱਜ ਚੱਲੇ ਆਂਗੇ ਅਸੀਂ। ਤਾਂ ਕਰਕੇ ਥੋੜਾ ਜਿਹਾ ਪਲਾਨ ਦੇ ਵਿੱਚ ਚੇਂਜ ਕੀਤਾ ਗਾ, ਅਸੀਂ ਅੱਜ ਜਾਵਾਂਗੇ ਪਹਿਲਾਂ ਨੈਣਾ ਦੇਵੀ, ਕਿਉਂਕਿ ਨੈਣਾ ਦੇਵੀ ਜਾਵਾਂਗੇ ਸਾਰਾ ਦਿਨ ਉੱਥੇ ਆਪਣਾ ਲੰਘ ਜਾਣਾ, ਇਕੱਠ ਬਹੁਤ ਜ਼ਿਆਦਾ ਹੋਊਗਾ। ਤੇ ਅੱਜ ਆਪਾਂ ਨੈਣਾ ਦੇਵੀ ਚੱਲਾਂਗੇ ਜੀ, ਫਿਰ ਕੱਲ ਨੂੰ ਆਪਾਂ ਜਿਹੜੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਧੀਆ ਤਰੀਕੇ ਨਾਲ। ਨਹੀਂ ਤਾਂ ਫਿਰ ਭੱਜ ਤੜਾਕੇ 'ਚ ਹੋਣਾ ਸੀਗਾ ਕੰਮ, ਕਿਉਂਕਿ ਨੈਣਾ ਦੇਵੀ ਜਾਣਾ ਸੀਗਾ, ਫਿਰ ਇੱਥੇ ਦਰਸ਼ਨ ਕਰਵਾਉਣੇ ਸੀਗੇ। ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ ਜੀ। ਅੱਜ ਜਾਵਾਂਗੇ ਆਪਾਂ ਨੈਣਾ ਦੇਵੀ ਤੇ ਕੱਲ ਨੂੰ ਫਿਰ ਆਪਾਂ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਸੋ ਜ਼ਿਆਦਾ ਸਮਾਂ ਨਹੀਂ ਵੇਸਟ ਕਰਦੇ, ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਆਂਗੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਕਮੈਂਟ ਕਰਕੇ ਆਪਣੇ ਸੁਝਾਅ ਜਰੂਰ ਦਿਆ ਕਰੋ। ਤੇ ਰਾਤ ਜਿੱਥੇ ਆਪਾਂ ਰੁਕੇ ਸੀਗੇ ਜੀ, ਉਹ ਸੀਗੀ ਜੀ ਇਹ ਸਰਾਂ ਬਚਿੱਤਰ ਸਿੰਘ ਯਾਤਰੀ ਨਿਵਾਸ। ਸੋ ਬਹੁਤ ਸੋਹਣੇ ਕਮਰੇ ਨੇ ਜੀ ਇੱਥੇ, ਬਹੁਤ ਵਧੀਆ ਕਮਰੇ ਹੈਗੇ। ਤੇ ਕਮਰਾ ਮਿਲ ਗਿਆ ਸੀਗਾ ਆਪਾਂ ਨੂੰ ਤੇ ਹੁਣ ਚੱਲਦੇ ਆਂਗੇ ਆਪਾਂ ਨੈਣਾ ਦੇਵੀ ਨੂੰ। ਤੇ ਨੈਣਾ ਦੇਵੀ ਦਾ ਤੁਹਾਨੂੰ ਦਿਖਾਉਣੇ ਆਗੇ ਆਸਾ ਪਾਸਾ ਕੀ ਮਾਹੌਲ ਆ, ਕਿੰਨਾ ਇਕੱਠ ਆ, ਲੰਗਰ ਵਗੈਰਾ ਕੀ ਹਿਸਾਬ ਕਿਤਾਬ ਹੈਗਾ ਜੀ। ਤੇ ਸਾਉਣ ਦੇ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਬਾਜ਼ਾਰ ਨੇ ਜਿਹੜੇ ਪੂਰੇ ਫੁੱਲ ਭਰੇ ਹੁੰਦੇ ਨੇਗੇ, ਕਿਉਂਕਿ ਸੰਗਤਾਂ ਬਹੁਤ ਜ਼ਿਆਦਾ ਆਉਂਦੀਆਂ ਨੇਗੀਆਂ ਨੈਣਾ ਦੇਵੀ ਨੂੰ ਜਾਣ ਲਈ। ਇੱਥੇ ਰੁਕਦੇ ਆ, ਫੇਰ ਸਵੇਰੇ ਇੱਥੋਂ ਮੱਥਾ ਟੇਕ ਕੇ ਤੇ ਫੇਰ ਉੱਪਰ ਜਾਂਦੇ ਜੀ ਨੈਣਾ ਦੇਵੀ। ਸੋ ਬਾਜ਼ਾਰ ਇਹ ਪੂਰੇ ਫੁੱਲ ਰਹਿੰਦੇ ਨੇਗੇ ਸਾਉਣ ਦੇ ਮਹੀਨੇ ਦੇ ਵਿੱਚ ਜੀ। ਵੈਸੇ ਵੀ ਜੇ ਆਪਾਂ ਆਉਂਦੇ ਆ, ਵੈਸੇ ਵੀ ਇਕੱਠ ਤਾਂ ਹੁੰਦਾ, ਪਰ ਇਹਨਾਂ ਦਿਨਾਂ ਦੇ ਵਿੱਚ ਥੋੜਾ ਜ਼ਿਆਦਾ ਹੁੰਦਾ ਗਾ। ਚਹਿਲ ਪਹਿਲ ਫੁੱਲ ਹੁੰਦੀ ਹੈਗੀ ਲੋਕਾਂ ਦੀ, ਮੋਟਰਸਾਈਕਲ, ਝੰਡੇ ਲੱਗੇ ਹੁੰਦੇ ਨੇ ਮੋਟਰਸਾਈਕਲਾਂ ਤੇ, ਸਪੀਕਰ ਲੱਗੇ ਹੁੰਦੇ ਨੇਗੇ। ਬਾਕੀ ਮੌਸਮ ਵੀ ਅੱਜ ਸੋਹਣਾ ਗਾ, ਮੀਂਹ ਪਈ ਜਾਂਦਾ ਗਾ, ਸੋਹਣਾ ਮੌਸਮ ਹੈਗਾ, ਮਾੜੀ ਮਾੜੀ ਕਣੀ ਪੈਂਦੀ ਹੈਗੀ।
ਹੈਲੋ, ਵਾਲੀ ਸੀ ਆ ਗਏ।
ਨੈਣਾ ਦੇਵੀ ਇਹ ਨਹੀਂ, ਨੈਣਾ ਦੇਵੀ ਦੀਆਂ ਚੜਾਈਆਂ। ਮੀਂਹ ਨਹੀਂ ਪੈਣੋਂ ਹਟਿਆ, ਸਵੇਰ ਦਾ ਮੀਂਹ ਪਈ ਜਾਂਦਾ। ਉਹ ਵੀ ਆਪਾਂ ਚੜਾਈਆਂ ਚੜ੍ਹਦੇ ਚੜ੍ਹਦੇ ਮੀਂਹ ਦੇ ਵਿੱਚ ਪਹੁੰਚ ਚੁੱਕੇ ਆ ਜੀ ਨੈਣਾ ਦੇਵੀ ਮੰਦਿਰ ਦੇ ਜਮਾ ਕੋਲੇ। ਇੱਥੋਂ ਰਹਿ ਗਿਆ 7 ਕਿਲੋਮੀਟਰ ਤੇ ਮੀਂਹ ਫੁੱਲ ਪਈ ਜਾਂਦਾ ਗਾ। ਤੇ ਆਹ ਖੜੀਆਂ ਨੇ ਆਪਣੀਆਂ ਗੱਡੀਆਂ ਤੇ ਪੂਰਾ ਖਿੱਚਿਆ ਹੋਇਆ ਮੋਟਰਸਾਈਕਲ, ਰੇਨਕੋਟ ਪਵਾ ਤੇ ਰੱਬ ਨੇ। ਅੱਜ ਮੀਂਹ ਲਗਾਤਾਰ ਪਈ ਜਾਂਦਾ, ਸਿੱਧੀਆਂ ਚੜਾਈਆਂ ਤਿੱਖੀਆਂ।
ਉਹ
ਆਹ ਨੇ ਮੁੰਡੇ ਆਪਣੇ ਪਿੰਡ ਵਾਲੇ ਚੋਪਰ।
ਬੋਕਦੇ ਹੀ ਆਉਂਦੇ ਆ ਮੋਟਰਸਾਈਕਲ।
ਆਓ ਆ ਸਾਹਮਣੇ ਮੰਦਿਰ ਜੀ, ਇੱਥੋਂ ਦਿਖਦਾਗਾ। ਆਓ ਸਾਹਮਣੇ ਮੰਦਿਰ ਹੈ ਜੀ,
ਪਿੰਡੀ ਬਾਈ ਖੜਾ, ਦਿਲਬਾਗ ਪਾਲ ਬਾਈ ਆ, ਇਹ ਆਪਣੇ ਡੈਡੀ ਉਹਨਾਂ ਨਾਲ ਕੰਮ ਵੀ ਕਰਦੇ ਰਹੇ ਨੇ।
ਉੱਥੇ ਜਾਣਾ ਆਪਾਂ ਹੁਣ। ਆਪਾਂ ਖੜੇ ਆ ਜੀ ਇਸ ਵਕਤ ਮੰਡਿਆਲੀ ਬਿਲਾਸਪੁਰ, ਤੇ ਇੱਥੇ ਇੱਕ ਐਂਬੂਲੈਂਸ ਲੱਗਦੀ ਹੈਗੀ ਆਹ, ਤੇ ਫ੍ਰੀ ਦਵਾਈ ਦਿੰਦੀ ਹੈਗੀ ਜਿਹੜੇ ਵੀ ਇੱਧਰ ਨੂੰ ਜਾਂਦੇ ਨੇਗੇ ਮੱਥਾ ਟੇਕਣ ਨੈਣਾ ਦੇਵੀ ਮਾਤਾ ਦੇ, ਬਿਮਾਰ ਹੁੰਦੇ ਆ, ਕੋਈ ਬਿਮਾਰੀ ਹੁੰਦੀ ਹੈਗੀ ਤਾਂ ਆਹ ਦਵਾਈ ਫ੍ਰੀ ਹੈਗੀ। ਇੱਥੇ ਸਾਰਾ ਚੈੱਕਅਪ ਕਰਦੇ ਨੇ ਜੀ, ਅੰਦਰੋਂ ਡਾਕਟਰ ਸਾਹਿਬ ਬੈਠੇ। ਬੀਪੀ ਘਟ ਗਏ।
ਇਹ ਥੋੜੀ ਚੈਕਿੰਗ ਕਰਾ ਲਈ, ਥੋੜੀ ਹੈ ਤਾਂ ਨਹੀਂ ਕੋਈ ਪ੍ਰੋਬਲਮ।
ਠੀਕ ਹੈ, ਠੀਕ ਹੈ ਜੀ। ਤੇ ਆਹ ਐਂਬੂਲੈਂਸ ਹੈ ਜੀ, ਬੇਸਿਕ ਲਾਈਫ ਸਪੋਰਟ ਐਂਬੂਲੈਂਸ। ਤੇ ਆਹ ਬਾਈ ਆ, ਗੱਲਬਾਤ ਕਰਦੇ ਆਂਗੇ। ਇਹ ਵੀਰੇ ਕਿਵੇਂ ਕੋਈ ਸੰਸਥਾ ਹੈਗੀ ਇਹ?
ਹਾਂਜੀ ਹਾਂਜੀ।
ਕਿਹੜੀ?
ਇਹ ਪ੍ਰਯਾਸ ਸੁਸਾਇਟੀ ਹੈ ਜੀ।
ਠੀਕ ਆ, ਇੱਥੇ ਹੀ ਖੜਦੇ ਹੋ ਫਿਰ ਤੁਸੀਂ?
ਹਾਂਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ?
ਇਹ ਆਪਣੇ 10 ਵਜੇ ਤੇ 3 ਵਜੇ ਤੱਕ।
10 ਤੋਂ 3?
ਹਾਂਜੀ ਹਾਂਜੀ।
ਹਰ ਰੋਜ਼?
ਹਾਂਜੀ, ਹੁਣ ਨਵਰਾਤਰੇ ਨੇ ਜਿੱਥੇ ਹੀ ਹੈ ਜੀ।
ਠੀਕ ਆ।
ਹਾਂਜੀ।
ਤੇ ਉਹ ਨਵਰਾਤਰਿਆਂ ਤੋਂ ਬਿਨਾਂ?
ਫਿਰ ਉਹਦੇ ਬਾਅਦ ਪਿੰਡਾਂ 'ਚ।
ਠੀਕ ਆ।
ਹਾਂਜੀ, ਇਹ ਸੇਵਾ ਹੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹੋ ਗਿਆ ਬੀਪੀ ਚੈੱਕ, ਸਹੀ ਹੈ ਜੀ? ਓਕੇ ਜੀ। ਚਲੋ ਜੀ, ਫ੍ਰੀ ਦਵਾਈ ਹੈਗੀ ਇਹ। ਇਹ ਮਤਲਬ ਕਿ 10 ਵਜੇ ਤੋਂ 3 ਵਜੇ ਤੱਕ ਖੜਦੇ ਨੇ, ਜਿੰਨਾ ਟਾਈਮ ਨੈਣਾ ਦੇਵੀ ਮਾਤਾ ਦੇ ਚਾਲੇ ਚੱਲਦੇ ਨੇ ਤਾਂ ਲਗਾਤਾਰ 10 ਤੋਂ 3, ਉਸ ਤੋਂ ਬਾਅਦ ਫਿਰ ਪਿੰਡਾਂ ਦੇ ਵਿੱਚ ਜਾਂਦੇ ਨੇ। ਫ੍ਰੀ ਸੇਵਾ ਹੈਗੀ ਜੀ ਇਹ, ਬਹੁਤ ਵਧੀਆ ਗੱਲ ਹੈ ਜੀ। ਸਾਈਕਲ ਵਾਲੇ ਮੁੰਡੇ ਕਹਿੰਦੇ ਜੀ ਬੱਦਲਾਂ ਦੇ ਵਿੱਚ ਆ ਗਏ, ਆ ਗਏ ਬੱਦਲ ਅੰਦਰ।
ਆਪਾਂ ਨੂੰ ਮਿੱਤਰ ਮਿਲ ਗਏ ਸੀਗੇ ਆਪਣੇ ਮੋਟਰਸਾਈਕਲਾਂ ਤੇ, ਫਿਰ ਸੋਚਿਆ ਵੀ ਨੈਣਾ ਦੇਵੀ ਦਰਸ਼ਨ ਕਰੇ ਆਉਂਦੇ ਆ। ਤੇ ਸਾਈਕਲਾਂ ਤੇ ਜਾਂਦੇ ਨੂੰ ਤੁਹਾਨੂੰ ਇੱਕ ਦਿਨ ਲੱਗ ਗਿਆ
2 ਘੰਟੇ ਜਾਉਣਾ।
ਤਾਂ 4 ਘੰਟੇ ਚ ਮੱਥਾ ਟੇਕ ਕੇ ਮੁੜ ਆਵਾਂਗੇ। ਆਹ ਦੇਖੋ ਇਸ ਵਾਰ ਹੈਗਾ ਜੀ ਸ਼੍ਰੀ ਨੈਣਾ ਦੇਵੀ ਸ਼ਕਤੀ ਪੀਠ।
ਉਹ ਮੋਟਰਾਂ ਦਾ ਤਾਹਾਂ ਨੂੰ ਚੜਨਾ ਹਨਾ ਬਾਈ? ਇਹ ਸਟੈਂਡ ਆ ਗਿਆ ਬਾਈ, ਇਹ ਯਾਰ ਤਾਹਾਂ ਜਾਣ ਨੂੰ ਉਹ ਪਰਲੀ ਸੜਕ।
ਲਓ ਵੀ ਦੇਖੋ, ਇੱਥੋਂ ਆਏ ਆਗੇ ਆਪਾਂ। ਬੱਦਲ ਦੇਖ ਲਓ ਪਹਾੜਾਂ ਤੇ ਦਿਖਦਾ ਕੁਝ ਥੱਲੇ, ਇੰਨੀ ਜ਼ਿਆਦਾ ਚੜ੍ਹਾਈ ਹੈਗੀ ਇਹ। ਤੇ ਉਹ ਪਰਿਓਂ ਆਏ ਆਗੇ। ਆ ਜਿਹੜੇ ਘਰ ਦਿਖ ਰਹੇ ਤੁਹਾਨੂੰ, ਇਹਨਾਂ ਤੋਂ ਵੀ ਉਹ ਪਰਿਓਂ ਆਏ ਆਪਾਂ, ਉਹ ਪਰਲੇ ਪਾਸਿਓਂ ਜਮਾ ਸਿਰੇ ਤੋਂ। ਇੰਨੀ ਜ਼ਿਆਦਾ ਚੜ੍ਹਾਈ ਹੈਗੀ ਇਹ। ਇਹ ਜੀ ਆਪਾਂ ਨੈਣਾ ਦੇਵੀ ਤੇ ਮੰਦਿਰ ਹੈਗਾ ਜੀ, ਇੱਥੋਂ ਕਿਲੋਮੀਟਰ ਦੀ ਦੂਰੀ ਤੇ ਚੜ੍ਹਾਈ ਚੜ੍ਹ ਕੇ ਆਊਗਾ। ਤੇ ਮੋਟਰਸਾਈਕਲ ਆ ਜਿਹੜੇ ਆ ਬੱਸ ਸਟੈਂਡ ਤੋਂ ਅੱਗੇ ਨਹੀਂ ਜਾਂਦੇ ਹੈਗੇ। ਤੇ ਪਾਰਕਿੰਗਾਂ ਦੇ ਵਿੱਚ ਵੀ ਐਂ ਆ ਪੂਰਾ ਮਾਹੌਲ, ਝੰਡੇ ਲੱਗੇ ਹੋਏ ਨੇ, ਪਾਰਕਿੰਗਾਂ ਫੁੱਲ ਨੇਗੀਆਂ ਸਾਰੀਆਂ। ਤੇ ਬੱਦਲਵਾਈ ਪੂਰੀ ਹੋਈ ਪਈ ਹੈਗੀ, ਧੁੰਦ ਵਾਲਾ ਮਾਹੌਲ ਹੋਇਆ ਪਿਆ ਹੈਗਾ, ਠੰਡ ਹੋਈ ਪਈ ਹੈਗੀ, ਮੌਸਮ ਠੰਡਾ ਹੈਗਾ। ਤੇ ਚੱਲਦੇ ਆਂਗੇ ਆਪਾਂ ਉੱਪਰ। ਇਹ ਆ ਜੀ ਬਾਜ਼ਾਰ ਨੈਣਾ ਦੇਵੀ ਦਾ।
ਪਹੁੰਚ ਗਏ ਮਿੱਤਰੋ ਨੈਣਾ ਦੇਵੀ ਤੇ ਪਿੱਛੇ ਮੁੜ ਕੇ ਕਹਿੰਦੇ ਹੁਣ ਦੇਖਣਾ ਨੀ। ਅੱਗੇ ਦੀ ਅੱਗੇ ਹੀ ਜਾਣਾ। ਦਿਖਾਉਂਦੇ ਆ ਤੁਹਾਨੂੰ ਨੈਣਾ ਦੇਵੀ ਦਾ ਬਾਜ਼ਾਰ।
ਇਹ ਬਾਜ਼ਾਰ ਨੇ ਜੀ ਨੈਣਾ ਦੇਵੀ ਦੇ, ਬਾਜ਼ਾਰ ਦੇ ਵਿੱਚੋਂ ਦੀ ਜਾਂਦਾ ਇਹ ਰਸਤਾ। ਇਹ ਆ ਗਈਆਂ ਜੀ ਚੜ੍ਹਾਈਆਂ ਨੈਣਾ ਦੇਵੀ ਦੀਆਂ। ਤੇ ਕਿਲੋਮੀਟਰ ਦੀ ਜੈ ਕਿਲੋਮੀਟਰ ਦੀ ਜਿਹੜੀ ਚੜ੍ਹਾਈ ਹੈਗੀ ਉਹ ਆਪਾਂ ਤੁਰ ਕੇ ਚੜਾਂਗੇ ਜੀ। ਸੋ ਇਹ ਚੜ੍ਹਦੀਆਂ ਨੇਗੀਆਂ ਪੌੜੀਆਂ। ਇਹ ਆਸੇ-ਪਾਸੇ ਦਾ ਮਾਹੌਲ ਇੱਥੋਂ ਐਵੇਂ ਦਿਖਦਾ ਹੈਗਾ ਜੀ, ਦਰਖਤ ਨੇ, ਜੰਗਲ ਆ, ਹੋਰ ਕੁਝ ਨਹੀਂ ਦਿਖਦਾ, ਬੱਦਲ ਹੋਏ ਪਏ ਨੇ ਪੂਰੇ। ਭਈਆ ਤੇਰੀ ਜੈ ਜੈਕਾਰ।
ਕਿਉਂ? ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਕੀ ਹੋ ਗਿਆ?
ਮੈਂ ਠੀਕ ਹੈ ਵੀਰੇ, ਕੋਈ ਨਾ, ਮੈਂ ਤਕਲੀਫ ਤਾਂ ਹੁੰਦੀ ਆ ਉਹਨੂੰ, ਭਾਰਾ ਸਰੀਰ ਆ, ਸਾਨੂੰ ਪਤਾ ਹੀ ਆ।
ਹਾਂ, ਉਹ ਚੱਲ ਕੋਈ ਨਹੀਂ,
ਚਲੋ ਫਿਰ ਤੁਹਾਡੇ ਨਾਲ ਹੀ ਆਏ, ਹਾਰ ਨਹੀਂ ਮੰਨਦੇ। ਚਲੋ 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 ਚਲੋ।
ਆ ਰਹਿ ਗਈਆਂ 10 ਪੌੜੀਆਂ।
ਆਇਓ ਆਇਓ ਆਇਓ।
ਇਹਨੂੰ ਮੂਹਰੇ ਰੱਖੋ ਤੁਸੀਂ ਹੁਣ।
ਇਹ 10 ਪੌੜੀਆਂ 10 10 ਕਰਕੇ 10 ਵਾਰੀ ਗਿਣਨੀਆਂ ਨੇਗੀਆਂ।
ਭੈਣ ਨਾੜ ਕਰਾਂ ਲੋਲਾ ਨਾ ਸੋਰਾ ਵਾਲਾ ਕਤਲ ਉਹਨਾਂ। ਚੱਲ ਰੇ।
ਚੱਲ ਵੀ।
ਚੋਕ ਨਾ ਦਈਏ ਥੋੜੀ ਜਿਹੀ।
ਤੂਤੇ ਵਾਂਗੂ ਨਾ ਕਹੀਏ 9 11।
ਉਹ ਵਾਟਰ ਕੂਲਰ ਮਹਿੰਗਾ ਮੇਰਾ ਸਾਡੇ ਡਿਊਟੀ।
ਇਕੱਠ ਹੋ ਗਿਆ ਜ਼ਿਆਦੇ, ਤਾਂ ਕਰਕੇ ਫਿਰ ਰੱਸੇ ਵਗੈਰਾ ਲਾਤੇ ਜੀ ਮੂਹਰੇ, ਤੇ ਇੰਨਾ ਇਕੱਠ ਹੋ ਗਿਆ ਹੁਣ।
ਕੋਈ ਨਹੀਂ ਹੋਇਆ, ਕੋਈ ਹੋ ਗਿਆ ਅਸੀਂ ਕੀ ਲੱਗੇ ਇੱਥੇ ਹਵਾ ਵੱਜਦੇ।
ਜਮਾ ਪਹੁੰਚਣ ਵਾਲੇ ਆ ਉੱਪਰ ਆਪਾਂ, ਇੱਕ ਦੋ ਪੌੜੀਆਂ ਹੋਰ ਨੇਗੀਆਂ ਬਸ। ਤੇ ਇੱਧਰਲੇ ਪਾਸੇ ਥੱਲੇ ਵਾਲਾ ਮਾਹੌਲ ਹੈਗਾ। ਇੱਥੋਂ ਆਏ ਆ ਕਿ ਥੱਲਿਓਂ ਬੱਦਲਾਂ ਨਾਲ ਕੁਝ ਵੀ ਨਹੀਂ ਦਿਖਦਾ ਹੈਗਾ, ਜਿਵੇਂ ਧੁੰਦ ਹੁੰਦੀ ਹੈਗੀ ਆਪਣੇ ਬੱਦਲਾਂ ਦੀ ਧੁੰਦ ਹੋਈ ਵੀ ਹੈਗੀ, ਇਹ ਜਮਾ ਹੀ ਨਹੀਂ ਦਿਖਦਾ ਹੈਗਾ ਥੱਲੇ ਕੁਝ ਵੀ।
ਫੜਨੇ ਤੇ ਵੀ ਖਾਂਦਾ ਲੱਗਣਾ ਜਿਵੇਂ ਪੈਰ ਖਾਲ ਕੇ ਤੇ ਵੀ।
ਉਹ ਕਹਿੰਦਾ ਵੀਰੇ, ਕਹਿੰਦਾ ਡਾਕੂ ਅੱਜ ਦਾ ਚਰਮਾ ਚੱਲਦਾ ਨੇ ਕੇ।
ਆਹ ਦੇ ਤੂੰ ਕਿੰਨਾ ਵਧੀਆ ਹੁੰਦਾ ਧੂੰਆਂ ਜਿਹਾ।
ਇਧਰੋਂ ਗੁਰੂਆ ਤਾਂ ਗਲ ਪੈ ਗਿਆ।
ਇਹ ਪੈਂਦਾ ਲੋਕਾਂ ਨੂੰ।
ਹਾਂ ਚੜ ਲੈ, ਮੈਨੂੰ ਫੜਾ ਉਰੇ।
ਮੁੱਕੀ ਕਿਹੜੇ ਮਾਰੀ?
ਉਹ ਮਾਰੀ ਉਹ। ਮੈਂ ਕਿੱਥੋਂ ਗਿਆ?
ਬਈ ਬਾਂਦਾ ਚਾਹੀਦਾ, ਲੈ ਜਾਓ ਖੜਿਆ।
ਹਾਂ ਚੜਦਾ, ਹਾਂ ਚੜਦਾ।
ਜੀ ਆਪਾਂ ਉੱਪਰ ਤੇ ਇੱਥੇ ਹੁੰਦੀਆਂ ਨੇ ਚੱਪਲਾਂ ਜਮਾ, ਇਕੱਠ ਬਹੁਤ ਜ਼ਿਆਦਾ ਹੈਗਾ, ਰੱਸੇ ਲੱਗੀ ਜਾਂਦੇ ਨੇ ਥਾਂ ਥਾਂ ਤੇ, ਇਕੱਠ ਪੂਰਾ ਧੱਕਾ ਹੀ ਪੈਂਦਾ ਜਦੋਂ ਰੱਸਾ ਖੁੱਲਦਾ। ਇੱਥੇ ਹੁੰਦੀ ਨੇ ਜਮਾ ਚੱਪਲਾਂ ਤੇ ਹੋਰ ਸਮਾਨ, ਤੇ ਇਕੱਠ ਦੇਖੋ ਤੁਸੀਂ। ਇੱਧਰ ਜਾਣਾ ਆਪਾਂ ਉੱਪਰ ਹੋਰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਤੇ ਸਾਹਮਣੇ ਆ ਗਿਆ ਜੀ ਇੱਧਰ ਮੰਦਿਰ, ਜੈ ਮਾਤਾ ਦੀ। ਤੇ ਰਸ਼ ਬਹੁਤ ਜ਼ਿਆਦਾ ਆ, ਇਕੱਠ ਬਹੁਤ ਜ਼ਿਆਦਾ ਹੈਗਾ ਜੀ, ਬਹੁਤ ਸੰਗਤ ਆਈ ਹੋਈ ਹੈਗੀ ਅੱਜ। ਜਿਹੜੇ ਇੱਥੋਂ ਦੇ ਬੰਦੇ ਨੇ ਉਹ ਵੀ ਕਹਿੰਦੇ ਨੇ ਅੱਜ ਇਕੱਠ ਬਾਹਲਾ ਜ਼ਿਆਦਾ ਨਜਾਇਜ਼ ਆ। ਮੌਸਮ ਠੰਡਾ, ਬਾਕੀ ਇੰਨਾ ਜ਼ਿਆਦਾ ਖਰਾਬ ਵੀ ਨਹੀਂ ਜਿਵੇਂ ਕਹਿੰਦੇ ਨੇ ਕਿ ਬਾਹਲੇ ਮੀਂਹ ਪੈਂਦੇ ਨੇ ਕਿ ਮੌਸਮ ਖਰਾਬ ਆ, ਇੰਨਾ ਖਰਾਬ ਨਹੀਂ ਹੈਗਾ, ਠੀਕ ਆ ਮੌਸਮ।
ਆ ਵੱਡਾ।
ਫਿਰ ਚੱਲ ਰਿਹਾ ਜੀ ਹਵਨ। ਇਹ ਆ ਜੀ ਸਾਹਮਣੇ ਮੰਦਿਰ, ਤੇ ਮੰਦਿਰ ਤੇ ਨਾ ਸੋਨਾ ਚੜਿਆ ਹੋਇਆ ਹੈਗਾ ਜੀ ਸਾਰਾ, ਆਹ ਦੇਖੋ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ ਜੀ। ਇਹ ਚੁੰਨੀਆਂ ਵਗੈਰਾ ਨੇ ਜੀ ਉਰੇ ਬੰਨ੍ਹਦੇ ਹੈਗੇ। ਅੰਦਰ ਮੰਦਿਰ ਦੀ ਵੀਡੀਓ ਨਹੀਂ ਬਣੀ ਹੈਗੀ, ਇਕੱਠ ਬਾਹਲਾ ਜ਼ਿਆਦਾ ਸੀਗਾ, ਧੱਕਾ ਹੀ ਪੈਂਦਾ ਸੀਗਾ ਉੱਥੇ ਤਾਂ। ਤੇ ਚੁੰਨੀਆਂ ਵਗੈਰਾ ਇੱਥੇ ਬੰਨ੍ਹਦੇ ਨੇ ਸਾਰੇ ਜਿਨ੍ਹਾਂ ਦੀ ਸ਼ਰਧਾ ਹੈਗੀ ਜੀ ਕੋਈ।
ਮੱਥਾ ਟੇਕ ਕੇ ਚੱਲਤੇ ਰਹੋ ਜੀ, ਰਾਸਤੇ ਵਿੱਚ ਨਾ ਖੜੋ।
ਆਹ ਗੇਟ ਉਹੀ ਹੈ ਜੀ ਜਿੱਥੋਂ ਜਿਉਣੇ ਮੋੜ ਨੇ ਥੱਲੇ ਛਾਲ ਮਾਰੀ ਸੀਗੀ ਜੀ ਪਹਾੜੀ ਤੋਂ, ਇਹ ਉਹ ਗੇਟ ਹੈਗਾ ਜੀ।
ਲੰਗਰ ਬਹੁਤ ਲੱਗੇ ਹੋਏ ਨੇ ਇਹਨਾਂ ਦਿਨਾਂ 'ਚ, ਚਾਹ ਨਾਲ ਪਕੌੜੇ ਚੱਲੀ ਜਾਂਦੇ ਨੇ ਇੱਧਰ। ਆ ਪਈ ਆ ਚਾਹ ਤੇ ਆ ਪਕੌੜੇ। ਆ ਤਾਂ ਵੀ ਇੱਧਰ ਭਲਵਾਨ ਲੱਗਦੇ ਹੈਗੇ ਹਨਾ ਸਾਰੇ ਯਾਰ, ਡੰਡੌਤ ਕਰਦੇ ਜਾਂਦੇ ਨੇ ਜਿਹੜੇ, ਉਹ ਪਿੱਛੇ ਤੱਕ ਕਹੀ ਜਾਂਦੇ ਨੇਗੇ, ਭਲਵਾਨ ਹੀ ਆ ਸਾਰੇ ਇਹ। ਉਹ ਇੱਕੋ ਜਿਹੀਆਂ ਡਰੈਸਾਂ ਪਾਈਆਂ ਹੋਈਆਂ ਨੇਗੀਆਂ। ਇਹ ਸਾਰੇ ਡੰਡੌਤ ਕਰਦੇ ਜਾਣਗੇ ਉੱਪਰ ਮੰਦਿਰ ਤੱਕ। ਦੇਖੋ ਉੱਪਰੋਂ ਮੱਥਾ ਟੇਕ ਕੇ ਆਪਾਂ ਚੱਲੇ ਆਂਗੇ ਥੱਲੇ ਨੂੰ ਹੁਣ। ਤੇ ਚੜ੍ਹਨਾ ਤਾਂ ਔਖਾ ਹੀ ਹੈਗਾ ਉੱਪਰ ਚੜ੍ਹਾਈ, ਪਰ ਜਿਹੜੀ ਉਤਰਨ ਵਾਲੀ ਹੈਗੀ ਚੜ੍ਹਾਈ, ਇਹ ਵੀ ਦੇਖ ਕੇ ਉਤਰਨੀ ਪੈਂਦੀ ਹੈਗੀ। ਬ੍ਰੇਕਾਂ ਤੇ ਪੈਰ ਰੱਖਣਾ ਹੀ ਪੈਂਦਾ ਹੈਗਾ, ਜੇ ਮਾੜਾ ਜਿਹਾ ਬ੍ਰੇਕਾਂ ਤੋਂ ਪੈਰ ਚੱਕਿਆ ਸਿੱਧਾ ਥੱਲੇ ਜਾਵਾਂਗੇ, ਕਿਉਂਕਿ ਕੰਟਰੋਲ ਨਹੀਂ ਹੁੰਦਾ ਜੇ ਬੰਦੇ ਦੀ ਸਪੀਡ ਥੱਲੇ ਨੂੰ ਬਾਹਲੀ ਦੀ ਬਾਹਲੀ। ਤਾਂ ਬਾਜ਼ਾਰ ਆ ਜੀ। ਤੇ ਮੌਸਮ ਅੱਜ ਵਧੀਆ ਸਾਥ ਦਿੱਤਾ ਮੌਸਮ ਨੇ। ਆ ਬੱਦਲ ਨੇਗੇ ਜਿਹੜੇ ਆ ਦੇਖ ਰਹੇ ਹੋ ਤੁਸੀਂ, ਧੁੰਦ ਜੀ, ਇਹ ਬੱਦਲ ਆ। ਤੇ ਹਵਾ ਠੰਡੀ ਠੰਡੀ ਹਵਾ ਲੱਗਦੀ ਹੈਗੀ। ਕਿਤੇ ਕਿਤੇ ਮੀਂਹ ਜਿਹਾ ਪੈਣ ਲੱਗ ਜਾਂਦਾ ਮਾੜਾ ਮੋਟਾ ਜਿਹਾ, ਪਰ ਬਾਹਲਾ ਜ਼ਿਆਦਾ ਮੌਸਮ ਖਰਾਬ ਨਹੀਂ ਹੈਗਾ। ਜਿਵੇਂ ਡਰਾ ਦਿੰਦੇ ਆਪਾਂ ਨੂੰ ਵੀ ਮੌਸਮ ਬਾਹਲਾ ਜ਼ਿਆਦਾ ਖਰਾਬ ਆ ਹਿਮਾਚਲ ਪ੍ਰਦੇਸ਼ ਦੇ ਵਿੱਚ ਨੈਣਾ ਦੇਵੀ, ਤੇ ਪਰ ਇੰਨਾ ਜ਼ਿਆਦਾ ਖਰਾਬ ਨਹੀਂ ਹੈਗਾ, ਬੇਫਿਕਰ ਹੋ ਕੇ ਆਵੋ ਤੁਸੀਂ। ਇਕੱਠ ਹੁੰਦਾਗਾ, ਮੌਸਮ ਸਹੀ ਆ।
15 ਮਿੰਟ ਅੱਧਾ ਘੰਟਾ ਮੋਟਰਾਂ ਖੜਾ ਲਈ ਆ, ਉਹਦੇ ਨਾਲ ਕੀ ਆ, ਮੋਟਰਸਾਈਕਲ ਥੋੜੇ ਠੰਡੇ ਹੋ ਜਾਂਦੇ ਆ।
5 ਵਜੇ ਦਾ ਸਮਾਂ ਹੋ ਗਿਆ ਜੀ ਤੇ ਆਪਾਂ ਵਾਪਸ ਪਹੁੰਚ ਗਏ ਆਪਣੇ ਯਾਤਰੀ ਨਿਵਾਸ ਦੇ ਵਿੱਚ। ਤੇ ਸੋਚਿਆ ਸੀਗਾ ਵੀ ਵਿਰਾਸਤ ਖਾਲਸਾ ਘੁੰਮ ਲਾਂਗੇ, ਪਰ ਉਹ ਕਹਿੰਦੇ ਵੀ ਵਿਰਾਸਤ ਖਾਲਸਾ ਜਿਹੜਾ 1 ਤਰੀਕ ਤੱਕ ਬੰਦ ਹੈਗਾ ਤੇ ਬਾਕੀ ਉਹਦਾ ਸਮਾਂ ਵੀ 4:30 ਵਜੇ ਤੱਕ ਆ। ਸੋ ਤਾਂ ਕਰਕੇ ਫਿਰ ਹੁਣ ਰੈਸਟ ਕਰਾਂਗੇ ਤੇ ਕੱਲ੍ਹ ਨੂੰ ਸਵੇਰੇ ਫਿਰ ਘੁੰਮਾਂਗੇ ਜੀ ਅਨੰਦਪੁਰ ਸਾਹਿਬ। ਤੇ ਕਮਰਾ ਆਪਣਾ 10 ਨੰਬਰ ਆ, ਚਾਬੀ ਹੈ ਜੀ ਆਪਣੇ ਕਮਰੇ ਦੀ। ਤੇ ਥੋੜ੍ਹੀ ਸ਼ਾਹੀ ਫੀਲ ਆਉਂਦੀ ਹੈ ਜੀ ਇਹਦੇ ਨਾਲ। ਲਓ ਜੀ, ਇਹ ਖੁੱਲ੍ਹ ਗਿਆ ਜੀ ਕਮਰਾ ਆਪਣਾ। ਇਹ ਹੈ ਜੀ ਆਪਣਾ ਲਗਜ਼ਰੀ ਰੂਮ, ਜਿਹੜਾ ਕਿ ਸਾਨੂੰ ਬਚਿੱਤਰ ਸਿੰਘ ਜੀ ਨਿਵਾਸ ਦੇ ਵਿੱਚ ਮਿਲਿਆ। ਤੇ ਵਾਪਸ ਕਮਰੇ ਦੇ ਵਿੱਚ ਆ ਗਏ ਜੀ ਆਪਾਂ। ਤੇ ਨੈਣਾ ਦੇਵੀ ਬਹੁਤ ਜ਼ਿਆਦਾ ਇਕੱਠ ਸੀਗਾ ਜੀ। ਦਿਨ ਚੱਲਦੇ ਨੇਗੇ, ਨਵਰਾਤਰੇ ਚੱਲਦੇ ਹੈਗੇ ਤੇ ਉਹਨਾਂ ਕਰਕੇ ਵੀ ਥੋੜ੍ਹਾ ਜਿਹਾ ਇਕੱਠ ਜ਼ਿਆਦਾ ਸੀਗਾ ਤੇ ਬਹੁਤ ਸਾਰੀ ਸੰਗਤ ਸੀ ਜਿਹੜੀ ਉਹ ਆਈ ਹੋਈ ਸੀ। ਕੋਈ ਪੈਦਲ ਸੀ, ਕੋਈ ਮੋਟਰਸਾਈਕਲਾਂ 'ਤੇ, ਕੋਈ ਗੱਡੀਆਂ 'ਤੇ, ਤੇ ਇਕੱਠ ਬਹੁਤ ਜ਼ਿਆਦਾ ਸੀਗਾ। ਤੇ ਆਪਾਂ ਜਦੋਂ ਇੱਥੋਂ ਮੁੜਦੇ ਆਂਗੇ ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਨੂੰ, ਤਾਂ ਅੱਗੇ ਜਾ ਕੇ ਜਿਹੜਾ ਕੌਲਾਂ ਵਾਲਾ ਟੋਭਾ ਆਉਂਦਾ ਗਾ, ਉੱਥੇ ਜਾ ਕੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਲੰਗਰ ਮਿਲ ਜੂਗਾ। ਗੋਲ ਗੱਪੇ, ਮਕਰੋਨੀ, ਪਾਸਤਾ, ਨੂਡਲ, ਸਮੋਸੇ, ਪਕੌੜੇ, ਪੂਰੀਆਂ, ਛੋਲੇ, ਖੀਰ, ਮਾਲ ਪੂੜੇ, ਸਾਰਾ ਕੁਝ A to Z ਚੀਜ਼ ਤੁਹਾਨੂੰ ਮਿਲ ਜੂਗੀ। ਰਸਤੇ ਦੇ ਵਿੱਚ ਇੰਨੇ ਕੁ ਜ਼ਿਆਦਾ ਲੰਗਰ ਲੱਗੇ ਹੋਏ ਨੇ। ਤੇ ਫਿਰ ਜਦੋਂ ਤੁਸੀਂ ਉੱਪਰ ਪਹੁੰਚਦੇ ਹੋਗੇ, ਨੈਣਾ ਦੇਵੀ ਪਹੁੰਚਦੇ ਹੋਗੇ, ਉੱਥੇ ਜਾ ਕੇ ਫਿਰ ਤੁਹਾਨੂੰ ਉਨੇ ਹੀ ਲੰਗਰ ਮਿਲ ਜਾਣਗੇ ਜੀ। ਤੇ ਇਕੱਠ ਬਹੁਤ ਜ਼ਿਆਦਾ ਸੀਗਾ ਜੀ। ਤੇ ਬਾਕੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਤੇ ਕਿਵੇਂ ਦਾ ਸੀਗਾ ਜੀ ਮਾਹੌਲ ਉੱਥੇ। ਤੇ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਸੀਗੀ ਜੀ, ਇੰਨਾ ਜ਼ਿਆਦਾ ਇਕੱਠ ਸੀਗਾ। ਤੇ ਬਾਕੀ ਮੌਸਮ ਦੀ ਜੇ ਆਪਾਂ ਗੱਲ ਕਰ ਲਈਏ, ਮੌਸਮ ਵਧੀਆ, ਸੋਹਣਾ ਮੌਸਮ ਆ, ਕੋਈ ਡਰਨ ਦੀ ਲੋੜ ਨਹੀਂ ਹੈਗੀ ਵੀ ਉੱਧਰ ਮੀਂਹ ਜ਼ਿਆਦਾ ਹੈਗੇ, ਉੱਧਰ ਪਹਾੜ ਡਿੱਗਦੇ ਆ, ਕੋਈ ਚੱਕਰ ਨਹੀਂ ਹੈਗਾ। ਅਸੀਂ ਜਾ ਕੇ ਆਏ ਆਂਗੇ ਅੱਜ, ਸਹੀ ਸਲਾਮਤ ਵਾਪਸ ਮੁੜ ਆਏ ਜੀ ਅਸੀਂ। ਮੀਂਹ ਪੈਂਦਾ ਜ਼ਰੂਰ ਆ, ਇੰਨਾ ਮੀਂਹ ਨਹੀਂ ਪੈਂਦਾ ਹੈਗਾ ਵੀ ਆਪਾਂ ਕਹਿ ਦਈਏ ਕਿ ਵੀ ਇਹ ਤਾਂ ਰੋੜ ਕੇ ਲੈ ਜਾਓ ਆਪਾਂ ਨੂੰ, ਇੰਨਾ ਮੀਂਹ ਨਹੀਂ ਪੈਂਦਾ। ਪਹਾੜੀ ਏਰੀਏ 'ਚ ਮੀਂਹ ਪੈਂਦਾ ਹੀ ਹੁੰਦਾ ਗਾ। ਤੇ ਮੌਸਮ ਵਧੀਆ ਹੈਗਾ ਜੀ, ਬੇਫਿਕਰ ਹੋ ਕੇ ਆਓ ਤੁਸੀਂ, ਆਪਣੇ ਦਰਸ਼ਨ ਕਰਕੇ ਜਾਓ ਜੀ। ਤੇ ਬਾਕੀ ਬਸ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਾਂਗੇ ਜੀ ਸਮਾਪਤ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਸਾਂਝੇ ਕਰਿਆ ਕਰੋ ਜੀ। ਉਹਦੇ ਨਾਲ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਮਿਲਦੀ ਹੈਗੀ ਤੇ ਸਾਨੂੰ ਹੌਸਲਾ ਵੀ ਮਿਲਦਾ ਗਾ। ਤੇ ਬਾਕੀ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ ਜੀ।